ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ like, share, comment ਕਰਨਾ ਨਾ ਭੁੱਲਿਓ। ਤੇ ਨਾਲ ਦੀ ਨਾਲ ਆਪਾਂ ਦੱਸ ਦਈਏ ਕਿ ਆਪਣਾ ਇੱਕ ਨਵਾਂ ਚੈਨਲ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗਸ, ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਇਸੇ ਹੀ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਤੇ ਸਪੋਰਟ ਕੀਤਾ ਵਾ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਉਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਕੁਝ ਗੱਲਾਂ, ਕੁਝ ਬਾਤਾਂ। ਤੇ ਕਈਆਂ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਭੈਣੇ ਆਵਾਜ਼ ਜਿਹੜੀ ਆ ਤੁਹਾਡੀ ਸੁਣਾਈ ਨਹੀਂ ਦਿੰਦੀ। ਵੈਸੇ ਸਾਨੂੰ ਤੇ ਵੀਡੀਓ 'ਚ ਪੂਰੀ ਹੀ ਆਵਾਜ਼ ਸੁਣਾਈ ਦਿੰਦੀ ਆ, ਤੇ ਹੋ ਸਕਦਾ ਵਾ ਕੋਈ ਤੁਹਾਡੇ ਫੋਨ ਦੀ ਪ੍ਰੋਬਲਮ ਹੋਵੇ। ਤੇ ਬਾਕੀ ਆਪਾਂ ਮਾਈਕ ਦਾ ਇਸਤੇਮਾਲ ਨਹੀਂ ਕਰਦੇ, ਸ਼ਾਇਦ ਉਹਦੇ ਉਹਦੇ ਚੱਲਦਿਆਂ ਵੀ, ਪਰ ਫਿਰ ਵੀ ਅਸੀਂ ਚੈੱਕ ਕੀਤੀ, ਸਾਨੂੰ ਆਵਾਜ਼ ਬੜੀ ਆਉਂਦੀ ਆ। ਜ਼ਿਆਦਾ ਆਪਾਂ ਵੀਡੀਓ ਲੰਮੀ ਨਹੀਂ ਕਰਨੀ। ਤੇ ਅੱਜ ਆਪਾਂ ਆਪਣੇ ਫੇਸ ਤੇ ਕਰਾਂਗੇ ਦੁੱਧ ਦੇ ਨਾਲ ਬਲੀਚ, ਤੇ ਬਲੀਚ ਵਰਗਾ ਇੱਕਦਮ ਨਿਖਾਰ ਪਾਵਾਂਗੇ ਆਪਾਂ। ਤੇ ਸ਼ੁਰੂ ਕਰਦੇ ਆਪਾਂ ਵੀਡੀਓ, ਤੇ ਆਪਾਂ ਦੱਸ ਦਿੰਦੇ ਆਪਾਂ ਤੁਹਾਨੂੰ ਕਿਹੜੀ ਕਿਹੜੀ ਚੀਜ਼ ਇਹਦੇ ਲਈ ਆਪਾਂ ਥੋ ਲਈ ਆ। ਤੁਹਾਨੂੰ ਸਭ ਤੋਂ ਪਹਿਲਾਂ ਉਹ ਚੀਜ਼ਾਂ ਦਿਖਾ ਦਿੰਨੇ ਆ। ਇੱਧਰ ਆਪਾਂ ਲਿਆ ਵਾ ਟਮਾਟਰ ਦਾ ਰਸ। ਹੁਣ ਜਿਹੜੇ ਗਰਮੀਆਂ 'ਚ ਟਮਾਟਰ ਆਉਂਦੇ ਬਹੁਤ ਸੁੱਕੇ ਜਿਹੇ ਟਮਾਟਰ, ਇਹਨਾਂ ਦੇ ਵਿੱਚ ਨਾ ਰਸ ਜ਼ਿਆਦਾ ਹੁੰਦਾ ਨਹੀਂ, ਕੱਢਣਾ ਪੈਂਦਾ। ਇੱਧਰ ਆਪਾਂ ਥੋੜਾ ਦੁੱਧ ਲਿਆ ਵਾ, ਤੇ ਇੱਧਰ ਆਪਾਂ ਲਿਆ ਵੇਸਣ, ਇੱਧਰ ਆਪਾਂ ਲਈ ਆ ਫਟਕੜੀ। ਠੀਕ ਹੈ, ਸਾਰੀਆਂ ਚੀਜ਼ਾਂ ਨੂੰ ਆਪਾਂ ਕਿਸ ਤਰ੍ਹਾਂ ਮਿਲਾਉਣਾ, ਪਹਿਲਾਂ ਆਪਾਂ ਥੋੜਾ ਜਿਹਾ ਇਹਦੇ ਵਿੱਚ ਦੁੱਧ ਪਾਵਾਂਗੇ, ਜ਼ਿਆਦਾ ਆਪਾਂ ਦੁੱਧ ਨਹੀਂ ਪਾਉਣਾ ਇਹਦੇ 'ਚ, ਥੋੜਾ ਜਿਹਾ। ਠੀਕ ਹੈ, ਇੰਨਾ ਕੁ ਆਪਾਂ ਇਹਦੇ ਵਿੱਚ ਦੁੱਧ ਪਾ ਲਿਆ ਵਾ। ਫਟਕੜੀ ਜਿਹੜੀ ਆ ਉਹਨੂੰ ਆਪਾਂ ਚੁਟਕੀ ਦੇ ਨਾਲ ਜਿਹੜਾ ਵਾ ਮੈਂ ਤੁਹਾਨੂੰ ਦਿਖਾ ਦਿੰਨੀ ਕਿੰਨੀ ਕੁ ਮਾਤਰਾ 'ਚ ਪਾਉਣਾ ਵਾ। ਠੀਕ ਹੈ, ਦੇਖੋ ਇੰਨੀ ਕੁ ਮਾਤਰਾ 'ਚ ਵਿੱਚ ਫਟਕੜੀ ਪਾਉਣੀ ਆ। ਠੀਕ ਆ, ਤੇ ਉਸੇ ਹਿਸਾਬ ਨਾਲ ਆਪਾਂ ਫਿਰ ਵੇਸਣ ਵੀ ਇਹਦੇ 'ਚ ਪਾਵਾਂਗੇ। ਜਿਸ ਤਰ੍ਹਾਂ ਅੱਧੇ ਚਮਚੇ ਤੋਂ ਵੀ ਆਪਾਂ ਘੱਟ ਇਹਦੇ 'ਚ ਵੇਸਣ ਪਾਇਆ ਵਾ, ਥੋੜਾ ਜਿਹਾ ਵੇਸਣ ਆਪਾਂ ਹੋਰ ਪਾ ਦਿੰਨੇ ਇਹਦੇ 'ਚ, ਕਿਉਂਕਿ ਆਪਾਂ ਬਲੀਚ ਵਰਗੀ ਕਰੀਮ ਬਣਾਉਣੀ ਆ, ਜ਼ਿਆਦੀ ਜਿਹੜੀ ਆ ਗਾੜੀ ਨਹੀਂ ਕਰਨੀ ਆ। ਠੀਕ ਹੈ, ਇਸ ਤਰ੍ਹਾਂ ਦੀ ਆਪਾਂ ਜਿਹੜੀ ਆ ਕਰੀਮ ਵਰਗੀ ਬਣਾ ਕੇ ਆਪਾਂ ਜਿਹੜੀ ਤਿਆਰ ਕਰ ਲਈ ਆ। ਥੋੜਾ ਇਹਦੇ ਵਿੱਚ ਵੇਸਣ ਹੋਰ ਪਿਆ, ਅੱਧਾ ਚਮਚ, ਕਿਉਂਕਿ ਨਹੀਂ ਤੇ ਬਹੁਤ ਹੀ ਜ਼ਿਆਦਾ ਜਿਹੜਾ ਪਤਲਾ ਸੀ, ਕਿਉਂਕਿ ਟਮਾਟਰ ਦਾ ਰਸ ਵੀ ਜਿਹੜਾ ਪਤਲਾ ਵਾ ਤੇ ਦੁੱਧ ਵੀ ਪਤਲਾ ਹੁੰਦਾ, ਇਸ ਕਰਕੇ ਇਹਨੂੰ ਥੋੜਾ ਜਿਹਾ ਗਾੜਾ ਕਰਨ ਵਾਸਤੇ ਆਪਾਂ ਨੂੰ ਅੱਧਾ ਚਮਚ, ਯਾਨੀ ਕਿ ਇੱਕ ਚਮਚ, ਛੋਟਾ ਚਮਚ ਹੈ, ਜ਼ਿਆਦਾ ਵੱਡਾ ਚਮਚ ਨਹੀਂ ਹੈ, ਇੱਕ ਚਮਚ ਇਹਦੇ ਵਿੱਚ ਵੇਸਣ ਦਾ ਆਪਾਂ ਲਿਆ ਵਾ। ਠੀਕ ਹੈ, ਜ਼ਿਆਦਾ ਆਪਾਂ ਇਹਨੂੰ ਮਤਲਬ ਕਿ ਗਾੜਾ ਜਿਹਾ ਨਹੀਂ ਕਰਨਾ, ਹਲਕਾ ਇਹਨੂੰ ਪਤਲਾ ਪਤਲਾ ਹੀ ਆਪਾਂ ਰੱਖਾਂਗੇ। ਠੀਕ ਹੈ, ਤੇ ਚਲੋ ਫੇਸ ਆਪਾਂ ਜਿਹੜਾ ਵਾ ਨਾਰਮਲ ਪਾਣੀ ਦੇ ਨਾਲ ਪਹਿਲਾਂ ਹੀ ਸਾਫ਼ ਕਰ ਲਿਆ ਵਾ। ਠੀਕ ਹੈ, ਤੇ ਹੁਣ ਆਪਾਂ ਜਿਹੜੀ ਇਹ ਵਾਲੀ ਬਲੀਚ ਕਰੀਮ ਬਣਾਈ ਹੈ, ਇਹ ਆਪਾਂ ਆਪਣੇ ਫੇਸ ਤੇ ਲਗਾਵਾਂਗੇ। ਠੀਕ ਹੈ, ਕਿਉਂਕਿ ਆਪਾਂ ਇਹਦੇ ਵਿੱਚ ਥੋੜੀ ਜੀ ਫਟਕੜੀ ਮਿਲਾਈ ਹੋਈ ਆ, ਤੇ ਜਿਨ੍ਹਾਂ ਨੂੰ ਫਟਕੜੀ ਸੂਟ ਨਹੀਂ ਕਰਦੀ ਆ ਉਹ ਪਹਿਲਾਂ ਆਪਣੇ ਹੱਥ ਤੇ ਜ਼ਰੂਰ ਲਗਾ ਕੇ ਦੇਖ ਲੈਣ, ਕਿਉਂਕਿ ਕਦੀ ਕਦੀ ਕਈ ਚੀਜ਼ ਸਾਨੂੰ ਨਹੀਂ ਸੂਟ ਕਰਦੀ ਆ ਤੇ ਉਹ ਥੋੜਾ ਜ਼ਿਆਦਾ ਫਿਰ ਉਹ ਦਿੱਕਤ ਵੀ ਕਰਦੀ ਹੈ ਨਾ।
ਇਹ ਵਾਲੀ ਬਲੀਚ ਜਿਹੜੀ ਆ ਤੁਸੀਂ ਕਦੀ ਵੀ ਕਿਸੇ ਵੀ ਟਾਈਮ ਲਗਾ ਸਕਦੇ ਆ। ਜਿਸ ਤਰ੍ਹਾਂ ਹੁਣ ਗਰਮੀਆਂ ਦੇ ਵਿੱਚ ਆਪਾਂ ਬਾਹਰ ਜਾਂਦੇ ਆ ਤੇ ਧੁੱਪ ਦੇ ਵਿੱਚ ਜਿਹੜੀ ਆਪਣੀ ਸਕਿਨ ਆ ਬਹੁਤ ਹੀ ਜਿਹੜਾ ਲੂ ਵਗਦੀ ਆ ਤੇ ਸਕਿਨ ਜਿਹੜੀ ਕਾਲਾ ਕਾਲੀ ਹੋਣ ਲੱਗ ਪੈਂਦੀ ਆ। ਤੇ ਆਪਾਂ ਜੇ ਇਹ ਵਾਲੀ ਬਲੀਚ ਬਣਾ ਕੇ ਲਗਾਈਏ ਤੇ ਜਿਹੜਾ ਫੇਸ ਆ ਉਹ ਜਿਹੜਾ ਵਾ ਸਾਡੇ ਫੇਸ ਤੇ ਕਾਲੇ ਕਾਲੇ ਦਾਗ ਵੀ ਨਹੀਂ ਪੈਂਦੇ ਆ, ਫੇਸ ਬਿਲਕੁਲ ਇੱਕਦਮ ਵਧੀਆ ਚਮਕਦਾਰ ਬਣ ਜਾਂਦਾ ਵਾ ਤੇ ਨਾਲੇ ਸੌਫਟ ਵੀ ਰਹਿੰਦਾ ਵਾ। ਔਰ ਇਹਦੇ 'ਚ ਆਪਾਂ ਜਿਹੜੀ ਫਟਕੜੀ ਪਾਈ ਆ ਉਹ ਵੀ ਜਿਹੜਾ ਵਾ ਸਾਡੀ ਸਕਿਨ ਨੂੰ ਸਾਫ਼ ਕਰਨ 'ਚ ਬਹੁਤ ਵਧੀਆ ਕੰਮ ਕਰਦੀ ਆ। ਵੇਸਣ ਵੀ ਜਿਹੜਾ ਵਾ ਸਾਡੀ ਸਕਿਨ ਨੂੰ ਬਹੁਤ ਹੀ ਸੋਹਣਾ, ਬਹੁਤ ਵਧੀਆ ਸਾਫ਼ ਕਰਦਾ ਵਾ। ਮੈਂ ਵੈਸੇ ਨਾਰਮਲ ਪਾਣੀ ਦੇ ਨਾਲ ਆਪਣਾ ਫੇਸ ਜਿਹੜਾ ਸੀ ਉਹਨੂੰ ਸਾਫ਼ ਕਰ ਲਿਆ। ਤੁਸੀਂ ਚਾਹੋ ਤੇ ਇਸ ਤੋਂ ਪਹਿਲਾਂ ਦੁੱਧ ਲੈ ਕੇ ਕਾਟਨ ਦੇ ਨਾਲ ਵੀ ਆਪਣਾ ਫੇਸ ਜਿਹੜਾ ਸਾਫ਼ ਕਰ ਸਕਦੇ ਜਾਂ ਗੁਲਾਬ ਜਲ ਹੈਗਾ ਉਹਦੇ ਨਾਲ ਵੀ ਤੁਸੀਂ ਸਾਫ਼ ਕਰ ਸਕਦੇ ਆ, ਹਨਾ। ਤੇ ਇੱਧਰ ਆਪਾਂ ਜਿਹੜਾ ਵਾ ਇਸ ਤਰ੍ਹਾਂ ਇਹਨੂੰ ਸਾਫ਼ ਕਰ ਲਿਆ ਤੇ ਇਹਨੂੰ ਆਪਾਂ ਪੰਜ ਕੁ ਮਿੰਟ ਰੱਖਣਾ ਵਾ, ਜ਼ਿਆਦਾ ਚਿਰ ਨਹੀਂ ਰੱਖਣਾ ਕਿਉਂਕਿ ਆਪਾਂ ਫਟਕੜੀ ਪਾਈ ਹੋਈ ਆ। ਜੇ ਫਟਕੜੀ ਨਹੀਂ ਪਾਈ ਹੋਵੇ ਤੇ ਫਿਰ ਆਪਾਂ ਇਹਨੂੰ ਦਸ ਮਿੰਟ ਵੀ ਰੱਖ ਸਕਦੇ ਆ। ਪੰਜ ਮਿੰਟ, ਛੇ ਮਿੰਟ, ਪੰਜ ਕੁ ਮਿੰਟ ਲਾਉਂਦੇ ਆ ਜਾਂਦੇ, ਪੰਜ ਕੁ ਮਿੰਟ ਇਦਾਂ ਰੱਖ ਕੇ ਫਿਰ ਆਪਾਂ ਇਹਨੂੰ ਨਾਰਮਲ ਪਾਣੀ ਨਾਲ ਵਾਸ਼ ਕਰਾਂਗੇ ਤੇ ਵਾਸ਼ ਕਰਕੇ ਤੁਹਾਨੂੰ ਦਿਖਾਵਾਂਗੇ ਇਹ ਕਿਸ ਤਰ੍ਹਾਂ ਦਾ ਇਹਦਾ ਰਿਜ਼ਲਟ ਜਿਹੜਾ ਰਹਿੰਦਾ ਵਾ। ਤੁਸੀਂ ਵੀ ਘਰ ਵਿੱਚ ਜਦੋਂ ਵੀ ਬੈਠੇ ਹੁੰਦੇ ਆ ਤੇ ਤੁਸੀਂ ਪਲੀਜ਼ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਬਣਾ ਕੇ, ਜਿਹੜੀਆਂ ਸਾਡੇ ਘਰ ਦੀ ਰਸੋਈ ਤੋਂ ਹੀ ਤਿਆਰ ਹੋ ਜਾਂਦੀਆਂ, ਕੰਮ ਕਰਦਿਆਂ ਕਰਦਿਆਂ ਬਣਾ ਕੇ ਆਪਣੇ ਫੇਸ ਤੇ ਜ਼ਰੂਰ ਲਗਾਇਆ ਕਰੋ ਕਿਉਂਕਿ ਫੇਸ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ ਵਾ। ਤੇ ਇਹਨੂੰ ਹੁਣ ਪੰਜ ਮਿੰਟ ਧਿਆਨ ਰੱਖਦਿਆਂ ਰੱਖਦੇ ਹੀ ਆਪਣਾ ਫੇਸ ਜਿਹੜਾ ਹੋ ਜਾਣਾ ਵਾ ਸਾਫ਼ ਤੇ ਆਪਾਂ ਫਿਰ ਇਹਨੂੰ ਅਪ ਕਰਾਂਗੇ ਵਾਸ਼ ਤੇ ਬਹੁਤ ਸੋਹਣਾ, ਬਹੁਤ ਵਧੀਆ ਹੁੰਦਾ। ਨਾਲੇ ਅੱਜ ਕੱਲ੍ਹ ਲੂ ਬਹੁਤ ਚੱਲਣ ਦੀ ਆ ਤੇ ਲੂ ਦੇ ਨਾਲ ਵੀ ਗਰਮੀ ਦੇ ਵਿੱਚ ਸਾਡੀ ਸਕਿਨ ਜਿਹੜੀ ਆ ਨਾ ਬਹੁਤ ਸੜਨ ਲੱਗ ਪੈਂਦੀ ਆ ਤੇ ਸੜਦੀ ਹੋਈ ਸਕਿਨ ਨੂੰ ਇਹਦੇ ਨਾਲ ਆਰਾਮ ਬਹੁਤ ਮਿਲਦਾ ਵਾ। ਚਲੋ ਕਰਦੇ ਆਪਾਂ ਇਹਨੂੰ ਸਾਫ਼, ਫਿਰ ਦਿਖਾਉਂਦੇ ਤੁਹਾਨੂੰ ਇਹਦਾ ਰਿਜ਼ਲਟ। ਦੇਖੋ ਆਪਾਂ ਫੇਸ ਜਿਹੜਾ ਵਾ ਨਾਰਮਲ ਪਾਣੀ ਦੇ ਨਾਲ ਸਾਫ਼ ਕਰ ਲਿਆ ਵਾ ਕਿਉਂਕਿ ਇਹ ਪਾਣੀ ਦੇ ਨਾਲ ਹੀ ਸਾਫ਼ ਹੋਣਾ ਸੀ। ਤੇ ਜ਼ਿਆਦਾ ਆਪਾਂ ਇਹਨੂੰ ਜਿਹੜਾ ਵਾ ਸੁਕਾਉਣਾ ਨਹੀਂ ਆ ਸਕਿਨ ਤੇ, ਕਿ ਮਤਲਬ ਸੁੱਕੂਗਾ ਤੇ ਫੇਰ ਹੀ ਉਤਾਰਨਾ ਵਾ, ਨਹੀਂ ਤੁਸੀਂ ਪੰਜ ਕੁ ਮਿੰਟ ਦੇ ਬਾਅਦ ਆ ਇਹਨੂੰ ਜਿਹੜਾ ਵਾ ਉਤਾਰ ਦੇਣਾ ਵਾ। ਤੇ ਜੇ ਤੁਸੀਂ ਜ਼ਿਆਦਾ ਚਿਰ ਲਗਾਉਣਾ ਚਾਹੁੰਦੇ, ਜ਼ਿਆਦਾ ਤੋਂ ਜ਼ਿਆਦਾ ਦਸ ਮਿੰਟ ਲਗਾ ਲਓ। ਜੇ ਤੁਹਾਨੂੰ ਕੋਈ ਵੀ ਮਤਲਬ ਨਹੀਂ ਦਿੱਕਤ ਹੈ ਤਾਂ ਤੁਸੀਂ ਦਸ ਮਿੰਟ ਰੱਖ ਲਓ। ਤੇ ਉਸ ਤੋਂ ਬਾਅਦ ਦੇਖੋ ਆਪਣਾ ਫੇਸ ਜਿਹੜਾ ਆਪਾਂ ਨਾਰਮਲ ਪਾਣੀ ਦੇ ਨਾਲ ਧੋ ਲਿਆ ਵਾ, ਬਿਲਕੁਲ ਫੇਸ ਇੱਕਦਮ ਬਹੁਤ ਸੋਹਣਾ, ਬਹੁਤ ਵਧੀਆ ਇਹਦੇ ਨਾਲ ਕਲੀਅਰ ਵੀ ਹੋ ਜਾਂਦਾ ਵਾ, ਸਾਫ਼ ਵੀ ਹੋ ਜਾਂਦਾ ਵਾ ਤੇ ਕਿਸੇ ਵੀ ਤਰ੍ਹਾਂ ਦੀ ਸਕਿਨ ਤੇ ਜਿਹੜੀ ਆ ਡੈਡ ਸਕਿਨ ਵਾ ਉਹ ਨਹੀਂ ਰਹਿੰਦੀ ਆ। ਮਿੱਟੀ ਘੱਟਾ ਵੀ ਸਾਫ਼ ਸਾਰਾ ਹੋ ਜਾਂਦਾ ਵਾ। ਉਸ ਤਰ੍ਹਾਂ ਵੀ ਜਿਹੜੀ ਸਕਿਨ ਆ ਬਹੁਤ ਸੋਹਣਾ, ਬਹੁਤ ਵਧੀਆ ਗਲੋ ਕਰਦੀ ਆ ਤੇ ਦੁੱਧ ਦੇ ਨਾਲ ਜਿਹੜਾ ਵਾ ਸਾਡੀ ਸਕਿਨ ਸੌਫਟ ਵੀ ਰਹਿੰਦੀ ਆ। ਤੇ ਸਾਨੂੰ ਰੋਜ਼ ਕਿਸੇ ਵੀ ਕਰੀਮ ਦੀ ਜ਼ਰੂਰਤ ਨਹੀਂ ਹੈ ਜੇ ਇਸ ਤਰ੍ਹਾਂ ਦੀ ਅਸੀਂ ਘਰੇਲੂ ਚੀਜ਼ਾਂ ਬਣਾ ਕੇ ਆਪਣੀ ਸਕਿਨ ਤੇ ਲਗਾਈਏ।
ਤੇ ਸਾਨੂੰ ਕੋਈ ਵੀ ਬਾਹਰੀ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਆ। ਸਕਿਨ ਸਾਡੀ ਵੈਸੇ ਹੀ ਬਹੁਤ ਸੋਹਣਾ, ਬਹੁਤ ਵਧੀਆ ਗਲੋ ਕਰੂਗੀ ਤੇ ਰੰਗ ਵੀ ਜਿਹੜਾ ਸਾਡਾ ਸਾਫ਼ ਰਹੂਗਾ। ਗਰਮੀਆਂ ਦੇ ਵਿੱਚ ਜਦੋਂ ਆਪਾਂ ਬਾਹਰ ਜਾਂਦੇ ਹਾਂ ਤੇ ਬਾਹਰ ਜਿਹੜੀ ਆ ਅਕਸਰ ਸਾਨੂੰ ਤੇ ਹੁਣ ਗਰਮੀ ਦੀ ਲੂ ਚੱਲਣ ਦੀ ਆ ਤੇ ਮਿੱਟੀ ਘੱਟਾ ਵੀ ਪੈਂਦਾ, ਫੇਸ ਜਿਹੜਾ ਬਿਲਕੁਲ ਖਰਾਬ ਹੋ ਜਾਂਦਾ ਬਾਹਰ। ਮਤਲਬ ਭਾਵੇਂ ਤੁਸੀਂ ਜਿੰਨਾ ਵੀ ਸਨਸਕਰੀਨ ਲਗਾ ਕੇ ਜਾਂਦੇ ਆ, ਕਿਉਂਕਿ ਸਨਸਕਰੀਨ ਲਗਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਜਦੋਂ ਵੀ ਤੁਸੀਂ ਬਾਹਰ ਨਿਕਲਦੇ ਸਨਸਕਰੀਨ ਲਗਾ ਕੇ ਹੀ ਨਿਕਲਿਆ ਕਰੋ। ਉਸ ਦੇ ਬਾਵਜੂਦ ਵੀ ਬਾਹਰੋਂ ਜਿਹੜਾ ਬਹੁਤ ਮਿੱਟੀ ਘੱਟਾ ਜਿਹੜਾ ਸਾਡੀ ਉੱਪਰ ਪੈਂਦਾ ਵਾ। ਇਸ ਕਰਕੇ ਜਿਹੜੀ ਸਾਡੀ ਉਤਲੀ ਡੈਡ ਸਕਿਨ ਵਾ, ਉਹਨੂੰ ਆਪਾਂ ਜੇ ਇਸ ਤਰ੍ਹਾਂ ਕਰਕੇ ਘਰੇ ਆ ਕੇ ਇਸ ਤਰ੍ਹਾਂ ਉਹਨੂੰ ਮਤਲਬ ਵਾਸ਼ ਕਰਕੇ ਤੇ ਆਪਾਂ ਜੇ ਇਹ ਵਾਲਾ ਜਿਹੜੀ ਆ ਫੇਸ਼ੀਅਲ ਬਲੀਚ ਕਰੀਮ ਆ, ਸੌਰੀ, ਬਲੀਚ ਕਰੀਮ ਲਗਾ ਲਈਏ ਤੇ ਸਾਡੀ ਜਿਹੜੀ ਸਕਿਨ ਹੈ ਨਾ, ਉਹ ਸੜੂਗੀ ਨਹੀਂ। ਜਿਸ ਤਰ੍ਹਾਂ ਹੀ ਬਾਹਰ ਜਾ ਕੇ ਸਾਡੀ ਸਕਿਨ ਨਾ ਕਈ ਵਾਰ ਦੇ ਸੜ ਜਾਂਦੀ, ਕਈਆਂ ਦੀ ਸਕਿਨ ਇੱਕਦਮ ਕਾਲੀ ਕਾਲੀ ਹੋ ਜਾਂਦੀ, ਕਈਆਂ ਦੇ ਦਾਗ ਹੋ ਜਾਂਦੇ ਆ। ਹਰ ਇੱਕ ਬੰਦੇ ਨੂੰ ਬਾਹਰ ਜਾਣਾ ਜਿਹੜਾ ਸੂਟ ਨਹੀਂ ਕਰਦਾ ਤੇ ਤੁਸੀਂ ਇਸ ਤਰ੍ਹਾਂ ਆਪਣੀ ਸਕਿਨ ਦੇ ਉੱਤੇ ਇਹ ਵਾਲੀ ਰੈਮੇਡੀ ਬਣਾ ਕੇ ਲਗਾ ਸਕਦੇ ਆ। ਜੇ ਤੁਹਾਡੇ ਕੋਲ ਮਤਲਬ ਕਿ ਫਟਕੜੀ ਨਹੀਂ ਹੈ ਤਾਂ ਤੁਸੀਂ ਫਟਕੜੀ ਰਹਿਣ ਦਿਓ, ਨਾ ਵੀ ਪਾਓ, ਕੋਈ ਗੱਲ ਨਹੀਂ ਹੈ। ਤੁਸੀਂ ਖਾਲੀ ਟਮਾਟਰ ਦਾ ਜਿਹੜਾ ਪਲਪ ਕੱਢ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਵੇਸਣ ਮਿਲਾ ਲਓ, ਅੱਧਾ ਕੁ ਚਮਚਾ ਵਿੱਚ ਦੁੱਧ ਦਾ ਮਿਲਾ ਲਓ ਤੇ ਤੁਸੀਂ ਆਪਣੇ ਫੇਸ ਤੇ ਲਗਾ ਲਓ। ਬਿਲਕੁਲ ਰਸੋਈ ਦੇ ਵਿੱਚ ਪੰਜ ਮਿੰਟਾਂ 'ਚ ਮਿਲਣ ਵਾਲੀ ਚੀਜ਼ ਹੈ ਤੇ ਸਕਿਨ ਬਹੁਤ ਸੋਹਣੀ, ਬਹੁਤ ਵਧੀਆ ਗਲੋ ਕਰਦੀ ਹੈ। ਬਾਕੀ ਵੀਡੀਓ ਤੋਂ ਤੁਹਾਨੂੰ ਜੇ ਮਦਦ ਮਿਲਦੀ ਹੈ ਤੇ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਵਾ ਜਾਂ ਤੁਸੀਂ ਲਗਾਇਆ। ਤੇ ਦੂਸਰੀ ਗੱਲ ਕਿ ਆਪਾਂ ਇੱਕ ਤੋਂ ਫਿਰ ਵਾਰ ਦੱਸ ਦਿੰਦੇ ਆ ਕਿ ਆਪਣਾ ਜਿਹੜਾ ਨਵਾਂ ਚੈਨਲ, ਉਹ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੋਗ, ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਮੈਨੂੰ ਇਸੇ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਮੇਰੇ ਇਹ ਚੈਨਲ ਤੇ ਕਰਦੇ ਆ। ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।